Red FM ਲਈ ਮੈਂ ਹਾਂ ਪਰਮੀਤ ਕਾਮਰਾ ਅਤੇ ਇਸ ਵੇਲੇ ਮੈਂ ਮੌਜੂਦ ਹਾਂ ਸਰੀ ਦੀ ਪ੍ਰੋਵਿੰਸ਼ੀਅਲ ਕੋਰਟ ਦੇ ਬਿਲਕੁਲ ਬਾਹਰ, ਜਿੱਥੇ ਹੁਣੇ-ਹੁਣੇ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਵਿੱਚ ਗ੍ਰਿਫਤਾਰ ਕੀਤੇ ਗਏ ਚਾਰ ਵਿਅਕਤੀਆਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਹਨਾਂ ਵਿੱਚੋਂ ਤਿੰਨ ਵਿਅਕਤੀ ਕਮਲਪ੍ਰੀਤ ਸਿੰਘ, ਕਰਨ ਬਰਾੜ ਅਤੇ ਕਰਨਪ੍ਰੀਤ ਸਿੰਘ ਇਨ ਪਰਸਨ ਅਦਾਲਤ ਵਿੱਚ ਮੌਜੂਦ ਸਨ, ਜਦੋਂ ਕਿ ਚੌਥੇ ਅਕਿਊਜ਼ਡ ਅਮਨਦੀਪ ਸਿੰਘ ਨੇ ਟੋਰਾਂਟੋ ਤੋਂ ਆਨਲਾਈਨ ਇਸ ਕੋਰਟ ਪ੍ਰੋਸੀਡਿੰਗ ਵਿੱਚ ਆਪਣੀ ਸ਼ਮੂਲੀਅਤ ਭਰੀ। ਲਾਇਰਸ ਦਾ ਕਹਿਣਾ ਹੈ ਕਿ ਅਜੇ ਤੱਕ ਉਹਨਾਂ ਕੋਲ ਇਸ ਕੇਸ ਸੰਬੰਧੀ ਪੂਰੀ ਜਾਣਕਾਰੀ ਨਹੀਂ ਪਹੁੰਚੀ ਹੈ ਅਤੇ ਜਦੋਂ ਤੱਕ ਇਹ ਜਾਣਕਾਰੀ ਪਹੁੰਚਦੀ ਹੈ, ਉਸ ਦਾ ਵਿਸ਼ਲੇਸ਼ਣ ਕਰ, ਉਸ ਦੀ ਐਨਾਲਿਸਿਸ ਕਰ ਉਹਨਾਂ ਨੂੰ ਥੋੜਾ ਜਿਹਾ ਸਮਾਂ ਹੋਰ ਚਾਹੀਦਾ ਹੈ, ਜਿਸ ਕਾਰਨ ਹੁਣ ਇਸ ਮਾਮਲੇ ਦੀ ਅਗਲੀ ਤਰੀਕ 7 ਅਗਸਤ ਤੈਅ ਕੀਤੀ ਗਈ ਹੈ। ਇਹ ਵੀ ਕਿਹਾ ਗਿਆ ਉਹਦੇ ਵਿੱਚ ਕਿ ਜਿਹੜੇ ਕਰਨ ਬਰਾੜ ਅਤੇ ਅਮਨਦੀਪ ਨੇ, ਉਹ ਆਨਲਾਈਨ ਜ਼ਰੀਏ ਹੀ ਅਦਾਲਤ ਵਿੱਚ ਪੇਸ਼ ਹੋਣਗੇ, ਯਾਨੀ ਕਿ ਇਨ ਪਰਸਨ ਪੇਸ਼ ਨਹੀਂ ਹੋਣਗੇ, ਜਦੋਂ ਕਿ ਬਾਕੀ ਦੋਨੇ ਅਕਿਊਜ਼ਡ ਕਮਲਪ੍ਰੀਤ ਸਿੰਘ ਅਤੇ ਕਰਨਪ੍ਰੀਤ ਸਿੰਘ, ਉਹਨਾਂ ਨੂੰ ਅਦਾਲਤ ਵਿੱਚ ਮੌਜੂਦ ਹੋਣ ਦੀ ਲੋੜ ਨਹੀਂ ਹੈ। ਉਹਨਾਂ ਦੇ ਵਕੀਲ ਹੀ ਉਹਨਾਂ ਦੀ ਮੌਜੂਦਗੀ ਬਾਰੇ ਗੱਲ ਕਰ ਸਕਦੇ ਨੇ, ਉਹਨਾਂ ਨੂੰ ਰਿਪਰੈਜ਼ੈਂਟ ਕਰ ਸਕਦੇ ਨੇ, ਪਰ ਇਸ ਲਈ ਉਹਨਾਂ ਨੂੰ ਵੀ ਇਨ ਪਰਸਨ ਆਉਣ ਦੀ ਲੋੜ ਨਹੀਂ। ਇਸ ਕੇਸ ਦੇ ਵਿੱਚ ਬਹੁਤ ਸਾਰੀ ਜਾਣਕਾਰੀ ਹੈ ਜਿਸ ਦਾ ਖੁਲਾਸਾ ਹੋਣਾ ਅਜੇ ਜ਼ਰੂਰੀ ਹੈ ਤੇ ਉਮੀਦ ਕਰ ਰਹੇ ਹਾਂ ਕਿ ਇਸ ਕੋਰਟ ਪ੍ਰੋਸੀਡਿੰਗ ਵਿੱਚ ਉਹ ਸਾਰੀ ਜਾਣਕਾਰੀ ਸਾਹਮਣੇ ਆਵੇਗੀ। ਹਾਲਾਂਕਿ ਅਜੇ ਤੱਕ ਇਹੀ ਪਤਾ ਲੱਗਿਆ ਹੈ ਕਿ ਚਾਰ ਅਕਿਊਜ਼ਡ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦਾ ਕੈਨੇਡਾ ਦੇ ਵਿੱਚ ਪੀਆਰ ਜਾਂ ਸਿਟੀਜ਼ਨਸ਼ਿਪ ਸਟੇਟਸ ਨਹੀਂ ਸੀਗੀ। ਇਹਨਾਂ ਦੀ ਉਮਰ ਵੀ ਕਾਫੀ ਛੋਟੀ ਹੈ। ਕਮਲਪ੍ਰੀਤ ਔਰ ਕਰਨ ਬਰਾੜ ਅਤੇ ਅਮਨਦੀਪ ਸਿੰਘ ਦੀ ਉਮਰ 22 ਸਾਲ ਹੈ, ਜਦੋਂ ਕਿ ਕਰਨਪ੍ਰੀਤ ਸਿੰਘ ਦੀ ਜਿਹੜੀ ਉਮਰ ਹੈ ਉਹ 28 ਸਾਲ ਦੱਸੀ ਗਈ ਹੈ। ਇਸ ਦੇ ਨਾਲ ਨਾਲ ਇਹ ਵੀ ਕਿਹਾ ਗਿਆ ਕਿ ਅਗਲੀ ਪ੍ਰੋਸੀਡਿੰਗ ਵਿੱਚ ਪੰਜਾਬੀ ਇੰਟਰਪ੍ਰੀਟਰ ਵੀ ਮੌਜੂਦ ਹੋਣਗੇ, ਤਾਂ ਕਿ ਜਿਹੜੀ ਕੋਰਟ ਦੀ ਪ੍ਰੋਸੀਡਿੰਗ ਹੈ ਉਹ ਅਕਿਊਜ਼ਡ ਨੂੰ ਵੀ ਸਮਝ ਆਵੇ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਭਾਈ ਹਰਦੀਪ ਸਿੰਘ ਨਿੱਜਰ ਦਾ ਬੀਤੇ ਸਾਲ ਸਰੀ ਦੇ ਗੁਰੂ ਨਾਨਕ ਸਿੱਖ ਗੁਰਦੁਆਰਾ ਦੀ ਪਾਰਕਿੰਗ ਲਾਟ ਵਿੱਚ ਗੋਲੀ ਮਾਰ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਸੰਗਤਾਂ ਵਿੱਚ ਰੋਸ ਫੈਲ ਗਿਆ ਅਤੇ ਉਹਨਾਂ ਨੇ ਇਸ ਕਤਲ ਪ੍ਰਤੀ ਇਨਸਾਫ ਦੀ ਮੰਗ ਕੀਤੀ ਅਤੇ ਇਹ ਮੰਗ ਫੈਡਰਲ ਸਰਕਾਰ ਤੱਕ ਕੀਤੀ ਗਈ। ਇਸ ਘਟਨਾ ਦੇ ਕੁਝ ਹੀ ਮਹੀਨੇ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਹਾਊਸ ਆਫ ਕਾਮਨਸ ਦੇ ਵਿੱਚ ਬਿਆਨ ਦਿੱਤਾ ਸੀ ਕਿ ਇਸ ਕਤਲ ਦੇ ਵਿੱਚ ਭਾਰਤੀ ਏਜੰਸੀਆਂ ਦੀ ਸ਼ਮੂਲੀਅਤ ਹੋ ਸਕਦੀ ਹੈ, ਉਹਨਾਂ ਦਾ ਇਹਦੇ ਪਿੱਛੇ ਹੱਥ ਹੋ ਸਕਦਾ ਹੈ, ਜਿਸ ਤੋਂ ਬਾਅਦ ਦੋਵੇਂ ਮੁਲਕਾਂ ਦੇ ਰਿਸ਼ਤਿਆਂ ਵਿੱਚ ਕੜਵਾਹਟ ਵੀ ਦੇਖੀ ਗਈ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੈਨੇਡਾ ਨੇ ਕੁਝ ਸਬੂਤ ਪੇਸ਼ ਕੀਤੇ ਨੇ, ਪਰ ਭਾਰਤ ਨੇ ਅਜੇ ਤੱਕ ਉਹਨਾਂ ਨੂੰ ਐਕਨੋਲੇਜ ਨਹੀਂ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਇਸ ਕਤਲ ਦੇ ਵਿੱਚ ਕੋਈ ਸ਼ਮੂਲੀਅਤ ਨਹੀਂ, ਕਿਉਂਕਿ ਇਹ ਉਹਨਾਂ ਦੀ ਨੀਤੀ ਨਹੀਂ। ਪਰ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਕੋਰਟ ਪ੍ਰੋਸੀਡਿੰਗ ਨਾਲ ਅਤੇ ਅੱਗੇ ਜਾ ਕੇ ਜੇਕਰ ਦੋਵੇਂ ਮੁਲਕ ਇੱਕ ਦੂਜੇ ਦਾ ਸਪੋਰਟ ਕਰਦੇ ਨੇ, ਸਹਿਯੋਗ ਕਰਦੇ ਨੇ, ਤਾਂ ਫਿਰ ਹੋਰ ਕੋਈ ਜਾਣਕਾਰੀ ਵੀ ਸਾਹਮਣੇ ਆ ਸਕਦੀ ਹੈ। ਜਿਸ ਤਰ੍ਹਾਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕੁਝ ਪਲੈਕਾਰਡਸ ਇਸ ਤਰ੍ਹਾਂ ਦੇ ਰੱਖੇ ਹੋਏ ਨੇ, ਸਾਰੇ ਅਕਿਊਜ਼ਡ ਦੀਆਂ ਪਿਕਚਰਸ, ਉਹਨਾਂ ਦੇ ਨਾਲ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਦੀ ਵੀ ਇਹਦੇ ਵਿੱਚ ਤਸਵੀਰ ਹੈ ਅਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਔਰ ਇਹ ਜੋ ਪਲੈਕਾਰਡਸ ਪੜੇ ਹੋਏ ਨੇ, ਪਿੱਛੇ ਖਾਲਿਸਤਾਨੀ ਫਲੈਗ ਬੇਅਰਰਸ ਵੀ ਨੇ ਅਤੇ ਵੱਡੀ ਗਿਣਤੀ ਵਿੱਚ ਲੋਕ ਇੱਥੇ ਸਵੇਰੇ ਮੌਜੂਦ ਸਨ। ਕਾਫੀ ਵੱਡਾ ਲਾਈਨਅਪ ਸੀ ਕੋਰਟ ਦੀ ਪ੍ਰੋਸੀਡਿੰਗ ਵਿੱਚ ਜਾਣ ਲਈ, ਉਸ ਨੂੰ ਅਟੈਂਡ ਕਰਨ ਲਈ। ਅਜੇ ਵੀ ਬਹੁਤ ਲੋਕ ਕੋਰਟ ਦੇ ਅੰਦਰ ਹੀ ਮੌਜੂਦ ਨੇ। ਤਕਰੀਬਨ ਸਵੇਰ ਤੋਂ ਹੀ ਲੋਕ ਇੱਥੇ ਮੌਜੂਦ ਸਨ, ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਸਨ। ਕੋਰਟ ਦੇ ਬਾਹਰ ਅੰਦਰ ਤਕਰੀਬਨ 70 ਤੋਂ 80 ਜਾਂ 100 ਤੱਕ ਲੋਕਾਂ ਦਾ ਹਜੂਮ ਇੱਥੇ ਹੋ ਸਕਦਾ ਹੈ ਔਰ ਹਰ ਵਾਰ ਦੀ ਤਰ੍ਹਾਂ ਇਹ ਵੱਡੀ ਗਿਣਤੀ ਵਿੱਚ ਲੋਕ ਇੱਥੇ ਆਉਂਦੇ ਨੇ ਇਹ ਕੋਰਟ ਦੀ ਹੀਅਰਿੰਗ ਸੁਣਨ। ਅਗਲੀ ਹੀਅਰਿੰਗ 7 ਅਗਸਤ ਨਿਰਧਾਰਿਤ ਕੀਤੀ ਗਈ ਹੈ। ਉਦੋਂ ਇਹ ਦੇਖਣਾ ਹੋਵੇਗਾ ਕਿੰਨੇ ਲੋਕ ਇੱਥੇ ਪਹੁੰਚਦੇ ਨੇ ਅਤੇ ਅੱਗੇ ਜਾ ਕੇ ਕਿਹੜੀਆਂ ਜਾਣਕਾਰੀ ਦਾ ਖੁਲਾਸਾ ਹੁੰਦਾ ਹੈ ਤੇ ਇਸ ਤੋਂ ਬਾਅਦ ਇਸ ਜਿਹੜੇ ਕੇਸ ਦਾ ਮੁੱਖ ਟ੍ਰਾਇਲ ਹੈ ਉਹ ਕਦੋਂ ਸ਼ੁਰੂ ਹੋਵੇਗਾ। ਇਸ ਕੇਸ ਸੰਬੰਧੀ ਸਾਰੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਰੈਡ FM ਦੇ ਨਿਊਜ਼ ਚੈਨਲ ਦੇ ਨਾਲ। ਹੁਣ ਮੈਨੂੰ ਪਰਮੀਤ ਕਾਮਰਾ ਨੂੰ ਦਿਓ ਇਜਾਜ਼ਤ।